ਵਾਰਡ ਨੰਬਰ ਇੱਕੀ ਵਿੱਚ ਆਈ ਵਿਕਾਸ ਦੀ ਹਨੇਰੀ, ਫਿਰ ਹੋਇਆ ਗੁਰੂ ਨਾਨਕਪੁਰਾ ਮੇਨ ਸੜਕ ਦਾ ਉਦਘਾਟਨ। ਆਪ ਸਰਕਾਰ ਦਾ ਇੱਕੋ ਹੀ ਸੁਪਨਾ ਰੰਗਲਾ ਪੰਜਾਬ ਤੇ ਵਿਕਾਸ ਪੱਖੋਂ ਦੇਸ਼ ਦਾ ਮੋਹਰੀ ਸੂਬਾ ਬਣਾਉਣਾ, ਵਿਧਾਇਕ ਰਮਨ ਅਰੋੜਾ। ਵਾਰਡ ਨੰਬਰ ਇੱਕੀ ਦਾ ਸੁੰਦਰੀਕਰਨ ਤੇ ਵਿਕਾਸ ਹੀ ਮੇਰਾ ਏਜੰਡਾ, ਆਪ ਦਾ ਟਾਈਗਰ ਜਸਵਿੰਦਰ ਸਿੰਘ ਪੰਨੂ। ਵਾਰਡ ਨੰਬਰ ਇੱਕੀ ਵਿੱਚ ਕੇਂਦਰੀ ਹਲਕੇ ਦੇ ਵਿਧਾਇਕ ਰਮਨ ਅਰੋੜਾ ਹੁਰਾਂ ਦੇ ਵਿਸ਼ੇਸ਼ ਸਹਿਯੋਗ ਸਦਕਾ ਵਿਕਾਸ ਦੀ ਅਨ- ਹਨੇਰੀ ਆਈ ਹੋਈ ਹੈ ਤੇ ਲਗਾਤਾਰ ਖੇਤਰ ਦਾ ਵਿਕਾਸ ਤੇ ਸੁੰਦਰੀਕਰਨ ਲਈ ਆਪ ਦੇ ਟਾਈਗਰ ਸਰਦਾਰ ਜਸਵਿੰਦਰ ਸਿੰਘ ਹੁਰਾਂ ਦੀ ਮਿਹਨਤ ਰੰਗ ਲਿਆ ਰਹੀ ਹੈ। ਅੱਜ ਫਿਰ ਗੁਰੂ ਨਾਨਕਪੁਰਾ ਝੁਗੀਟੀ ਦੀ ਮੇਨ ਸੜਕ ਦੇ ਨਿਰਮਾਣ ਕਾਰਜਾਂ ਦਾ ਉਦਘਾਟਨ ਵਿਧਾਇਕ ਰਮਨ ਅਰੋੜਾ ਨੇ ਰਿਟਾਇਰਡ ਡੀਐਸਪੀ ਹਰਦੇਵ ਸਿੰਘ ਪੰਨੂ ਤੇ ਹੋਰ ਪਤਵੰਤੇ ਸੱਜਣਾ ਵੱਲੋਂ ਰੀਬਨ ਕੱਟ ਕੇ ਕਰਵਾਇਆ ਤੇ ਸਭ ਦਾ ਮੂੰਹ ਮਿੱਠਾ ਵੀ ਇਸ ਮੌਕੇ ਤੇ ਕਰਵਾਇਆ ਗਿਆ। ਆਪ ਦੇ ਟਾਈਗਰ ਸਰਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਪੈਂਹਠ ਲੱਖ ਰੁਪਏ ਦੀ ਲਾਗਤ ਨਾਲ ਇਹ ਸੜਕ ਬਣੇਗੀ ਤੇ ਹੋਰ ਵਿਕਾਸ ਕਾਰਜ ਜੋ ਚੱਲ ਰਹੇ ਹਨ, ਜਲਦੀ ਹੀ ਨੇਪਰੇ ਚੜਾਏ ਜਾ ਰਹੇ ਹਨ। ਇਸ ਮੌਕੇ ਬਹੁਤ ਸਾਰੇ ਲੋਕਾਂ ਨੇ ਪੁੱਜ ਕੇ ਵਿਧਾਇਕ ਰਮਨ ਅਰੋੜਾ ਤੇ ਆਪ ਦੇ ਟਾਈਗਰ ਦਾ ਨਿੱਘਾ ਸਵਾਗਤ ਤੇ ਅਭਿਨੰਦਨ ਕੀਤਾ। ਆਪ ਦੇ ਟਾਈਗਰ ਜਸਵਿੰਦਰ ਸਿੰਘ ਤੇ ਹੋਰਨਾਂ ਦੀ Focus Punjabi ਨਾਲ ਕੀਤੀ ਗੱਲਬਾਤ ਵੀ ਸੁਣੋ। ਆਪ ਦੇ ਟਾਈਗਰ ਜੀ, ਹੁਣੇ ਹੁਣੇ ਐਮਐਲਏ ਰਮਨ ਅਰੋੜਾ ਜੀ ਨੇ ਸੜਕ ਦਾ ਉਦਘਾਟਨ ਕੀਤਾ। ਬਹੁਤ ਵੱਡਾ ਬਜਟ ਸੀ, ਪੈਂਹਠ ਲੱਖ ਦੇ ਇੱਥੇ ਲਾਗਤ ਆਏਗੀ ਔਰ ਲਗਾਤਾਰ ਵਾਰਡ ਨੰਬਰ ਇੱਕੀ 'ਚ ਵਿਕਾਸ ਦੇ ਕਾਰਜ ਤੁਸੀਂ ਕਰਵਾ ਰਹੇ ਹੋ ਔਰ ਮੈਂ ਦੇਖ ਰਿਹਾ ਕਿ ਚਿਹਰਿਆਂ ਤੇ ਬੜੀ ਖੁਸ਼ੀ ਹੈ ਜਿਹੜੇ ਤੁਸੀਂ ਵਿਕਾਸ ਕਾਰਜ ਕਰ ਰਹੇ ਹੋ। ਬਹੁਤ ਸਹਿਯੋਗ ਦਿੰਦੇ ਆ ਲੋਕ ਤੁਹਾਨੂੰ, ਕੀ ਕਹਿਣਾ ਚਾਹੋਗੇ?
ਪਹਿਲੇ ਤੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਮੈਂ ਜੋ ਸਾਡੇ ਹਲਕੇ ਦੇ ਵਿਧਾਇਕ ਸ਼੍ਰੀ ਰਮਨ ਅਰੋੜਾ ਜੀ, ਜੋ ਇੱਥੇ ਥੋੜੀ ਦੇਰ ਪਹਿਲਾਂ ਪਹੁੰਚ ਕੇ ਉਦਘਾਟਨ ਕਰਕੇ ਗਏ ਨੇ। ਲਗਭਗ ਪੈਂਹਠ ਲੱਖ ਰੁਪਏ ਦੀ ਜੋ ਲਾਗਤ ਦੇ ਨਾਲ ਗੁਰੂ ਨਾਨਕਪੁਰੇ ਮੇਨ ਰੋਡ, ਜਿਹੜਾ ਫਾਟਕ ਚਗਿੱਟੀ ਵੱਲ ਨੂੰ ਜਾਂਦੀ ਹੈ ਰੋਡ, ਉਹਦਾ ਉਦਘਾਟਨ ਕਰਕੇ ਗਏ ਨੇ ਔਰ ਉਹ ਬਣ ਜਾ ਰਿਹਾ ਹੈ। ਜਿਸ ਤਰ੍ਹਾਂ ਤੁਸੀਂ ਪਿੱਛੇ ਹੁਣ ਦੇਖਦੇ ਹੀ ਆ ਰਹੇ ਜੇ, ਉਦਘਾਟਨ ਵਿਕਾਸ ਦੀ ਹਨੇਰੀ ਲਿਆਂਦੀ ਪਈ ਹੈ ਵਾਰਡ ਨੰਬਰ ਇੱਕੀ ਦੇ ਵਿੱਚ। ਮੈਂ ਸਮਝਦਾ ਇਹ ਸੈਂਟਰ ਹਲਕੇ ਦੇ ਵਿੱਚ ਸਭ ਤੋਂ ਵੱਧ ਜਿਹੜਾ ਵਿਕਾਸ, ਉਹ ਵਾਰਡ ਨੰਬਰ ਇੱਕੀ ਦੇ ਵਿੱਚ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਹੋ ਰਿਹਾ ਹੈ।
ਕੈਂਡੀਡੇਟ ਵੀ ਡਿਕਲੇਅਰ ਹੋ ਗਏ ਹੈ, ਬਹੁਤ ਜਲਦੀ ਅਖਾੜੇ ਵਿੱਚ ਕੁੱਦਣਾ ਪੈਣਾ ਹੈ।
ਹਾਂਜੀ। ਬਿਲਕੁਲ।
ਕਿਸ ਤਰ੍ਹਾਂ ਦੀ ਤਵੱਕੋ ਰੱਖਦੇ ਹੋ, ਕਿਸ ਤਰ੍ਹਾਂ ਦੀ ਆਸ ਰੱਖਦੇ ਹੋ, ਜਿੱਤਣ ਜਾ ਰਹੇ ਹੋ?
ਆਸ ਤੁਸੀਂ ਦੇਖ ਹੀ ਸਕਦੇ ਹੋ, ਸਾਰਿਆਂ ਦੇ ਉਤਸ਼ਾਹ ਦੀ ਤੁਸੀਂ ਚਿਹਰਿਆਂ ਤੇ ਦੇਖੋ ਮੁਸਕਾਨ ਇਹਨਾਂ ਦੇ, ਸਾਰੇ ਜਾਣਿਆਂ ਨੂੰ ਜੋ ਦੇਖੋ ਵਿਕਾਸ ਹੋ ਰਿਹਾ ਨਾ, ਉਹਦੇ ਤੇ ਮੋਹਰ ਲਾਣੀ ਹੈ ਸਾਰੀ ਹੀ ਜਨਤਾ ਨੇ, ਔਰ ਵਿਕਾਸ ਤੇ ਜ਼ਰੂਰ ਮੋਹਰ ਲਾਣੀ ਚਾਹੀਦੀ ਹੈ। ਜੋ ਇਨਸਾਨ ਆਪਣੇ ਏਰੀਏ ਦਾ ਵਿਕਾਸ ਕਰਾ ਰਿਹਾ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਨੂੰ ਜ਼ਰੂਰ ਚੱਲਣਾ ਚਾਹੀਦਾ। ਔਰ ਮੈਂ ਆਸ ਵੀ ਕਰਦਾ ਆਪਣੇ ਇਲਾਕੇ ਵਾਸੀਆਂ ਤੋਂ, ਵਾਰਡ ਨੰਬਰ ਇੱਕੀ ਤੋਂ, ਉਹ ਵੱਧ ਚੜ੍ਹ ਕੇ ਜਿਸ ਤਰ੍ਹਾਂ ਪਹਿਲਾਂ ਤੋਂ ਮੇਰਾ ਸਾਥ ਦਿੰਦੇ ਆ ਰਹੇ ਨੇ, ਹਰ ਵਾਰ ਹੀ ਤੁਸੀਂ ਜੇ ਪਿੱਛੇ ਝਾਤ ਮਾਰੋਗੇ ਤੇ ਹਰ ਵਾਰ ਹੀ ਮੇਰਾ ਵਾਰਡ ਜੋ ਉਹ ਜਿਤਾ ਕੇ ਭੇਜਦੇ ਨੇ। ਮੇਰੇ ਤੇ ਪੂਰਾ ਆਸ਼ੀਰਵਾਦ ਬਣਾਇਆ ਹੋਇਆ ਇਹਨਾਂ ਨੇ।
ਬਹੁਤ ਬਹੁਤ ਧੰਨਵਾਦ Focus Punjabi ਨਾਲ ਗੱਲਬਾਤ ਕਰਨ ਲਈ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ Focus Punjabi ਟੀਵੀ ਦਾ, ਜੋ ਆਪਣੇ ਇਸ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਉਂਦੇ ਜੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਦਿਨਰਾਜ ਜੀ, ਲਗਾਤਾਰ ਦੋਨਾਂ ਵਾਰਡਾਂ ਦੇ ਵਿਕਾਸ ਕਾਰਜ ਹੋ ਰਿਹਾ, ਇਹ ਖੁਸ਼ੀ ਵੀ ਹੈ ਔਰ ਲੋਕ ਤੁਹਾਡਾ ਬੜਾ ਖੈਰ ਮਕਦਮ ਕਰ ਰਹੇ ਕਿ ਤੁਸੀਂ ਬਹੁਤ ਵਿਕਾਸ ਕਰਵਾਇਆ। ਕੀ ਮੈਸੇਜ ਹੈ ਕਿ ਸਮੁੱਚੀ ਸੰਗ- ਮਤਲਬ ਅ, ਅ, ਖੇਤਰ ਵਾਸੀਆਂ ਨੂੰ ਕਿ ਇਸੇ ਹੀ ਤਰ੍ਹਾਂ ਜਿਹੜੇ ਵਿਕਾਸ ਦੇ ਕਾਰਜ ਹੈ ਬਦਸਤੂਰ ਜਾਰੀ ਰਹਿਣ?
ਮੈਂ ਤਾਂ ਤੁਹਾਡਾ ਪਹਿਲੇ Focus Punjabi ਦਾ ਧੰਨਵਾਦ ਕਰਦਾ ਹੂੰ ਔਰ ਸਾਡੇ ਜਿਹੜੀ ਆਮ ਆਦਮੀ ਪਾਰਟੀ ਦੀ ਮਾਨ ਸਾਹਿਬ ਦੀ ਸਰਕਾਰ ਹੈ, जब से सरकार सरकार में आई ਮਾਨ ਸਾਹਿਬ ਦੀ, ਸਾਡੇ ਸੈਂਟਰਲ ਹਲਕੇ ਕੇ ਵਿਧਾਇਕ ਸ਼੍ਰੀ ਰਮਨ ਅਰੋੜਾ ਜੀ ਲਗਾਤਾਰ ਜੋ ਸਾਡੇ ਸੈਂਟਰਲ ਹਲਕੇ ਦਾ विकास का काम रुका हुआ था, दिन रात करके ਵਾਰਡ ਦੇ ਇੰਚਾਰਜ ਲਗਾ ਕੇ, ਜਿੱਦਾਂ ਅੱਜ ਜਿਸ ਵਾਰਡ में हम खड़े हैं, ਇਸ ਵਾਰਡ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਜਸਵਿੰਦਰ ਸਿੰਘ ਬਿੱਲਾ ਟਾਈਗਰ ਜੀ, ਔਰ ਨਾਲ ਲੱਗਦਾ ਵਾਰਡ जिसका ਮੈਂ ਮੈਨੂੰ ਵਾਰਡ ਦਾ ਇੰਚਾਰਜ ਲਗਾਇਆ ਔਰ उसके साथ ਵਾਰਡ ਜਿਹੜਾ ਸਤਾਰਾਂ ਨੰਬਰ ਵਾਰਡ, ਇਹ ਤਿੰਨ ਵਾਰਡ ਸਾਡੇ ਮੋਢੇ ਤੇ ਮੋਢਾ ਬਿਲਕੁਲ लगा हुआ ਹੈ। ਤਿੰਨੋਂ ਵਾਰਡਾਂ ਤੇ ਲਗਾਤਾਰ, ਹੋਰ ਵਾਰਡ ਦੇ ਤਾਂ ਕੰਮ ਹੁੰਦੇ ਪਏ, ਲੇਕਿਨ ਤਿੰਨ ਵਾਰਡ ਜਿਹੜਾ ਸਤਾਰਾਂ ਨੰਬਰ, ਸੋਲਾਂ ਨੰਬਰ ਔਰ ਇਹ ਚੌਦਾਂ ਨੰਬਰ, ਲਗਾਤਾਰ ਰਾਤ ਦਿਨ ਵਿਕਾਸ ਦੀ ਲਹਿਰ ਚੱਲ ਰਹੀ ਹੈ। ਕੋਈ ਵੀ ਕੰਮ ਜਿਹੜਾ ਸਾਹਿਬ ਤੱਕ ਜਾਂਦਾ, ਕੰਮ ਕਰਵਾਉਣ ਵਾਲਾ ਵੀ ਚਾਹੀਦਾ। ਜਿਹੜਾ ਬੰਦਾ ਅੱਜ ਤੱਕ ਕਈ ਕਾਉਂਸਲਰ ਆਏ, ਕਈ ਗਏ, ਕਿਸੇ ਨੇ ਕੰਮ ਦੇ ਪਾਸੇ ਧਿਆਨ ਨਹੀਂ ਦਿੱਤਾ। ਜਦੋਂ ਅਸੀਂ ਕੰਮ ਦਾ ਲੈ ਕੇ ਜਾਵਾਂਗਾ, ਉਹਦੇ ਸਟੇਟ ਐਸਟੀਮੇਟ ਬਣਾਵਾਂਗਾ, ਕੰਮ ਤਿਆਰੀ ਕਰਾਵਾਂਗਾ, ਠੇਕੇਦਾਰ ਨੂੰ ਦੇਵਾਂਗਾ, ਤਾਂ ਸਾਰੇ ਕੰਮ ਹੋਊਗਾ। ਐਮਐਲਏ ਸਾਹਿਬ ਨੇ ਇਸ ਇਲਾਕੇ ਦੇ ਕੰਮ ਦੀ ਬਿਲਕੁਲ ਲਗਾਤਾਰ ਕਿਸੇ ਕੰਮ ਦੀ ਕਸਰ ਨਹੀਂ ਛੱਡੀ। ਅਭੀ ਵੀ ਮੈਂ ਲਗਾਤਾਰ ਇਹ ਜਿਹੜਾ ਅੱਜ ਉਦਘਾਟਨ ਹੈ ਸਾਡੇ ਜਸਵਿੰਦਰ ਸਿੰਘ ਬਿੱਲਾ ਟਾਈਗਰ ਜੀ ਨੇ ਕਰਵਾਇਆ, ਪੈਂਹਠ ਲੱਖ ਦਾ ਇਹ ਸੜਕ ਦਾ ਉਦਘਾਟਨ ਹੈ। उससे ਪਹਿਲੇ ਬਾਈ ਲੱਖ, ਪੈਂਤੀ ਲੱਖ, ਚਾਲੀ ਲੱਖ, ਦੋ ਦੋ ਟਿਊਬਵੈੱਲ ਲੱਗ ਰਹੇ, ਤਿੰਨ ਟਿਊਬਵੈੱਲ ਦੂਜੇ ਪਾਸੇ ਲੱਗ ਗਏ, ਸਤਾਰਾਂ ਨੰਬਰ, ਸੋਲਾਂ ਨੰਬਰ, ਚੌਦਾਂ ਨੰਬਰ 'ਚ ਸੜਕਾਂ ਦਾ ਉਦਘਾਟਨ ਹੋ ਗਿਆ। ਹੁਣ ਅੱਜ ਜਿਹੜੀ ਡਿਮਾਂਡ ਕੀਤੀ ਜੇ ਆ ਜਿਹੜਾ ਉਦਘਾਟਨ ਹੈ ਪੁਲ ਦਾ, ਜਦੋਂ ਅਸੀਂ ਕਰਨਾ ਪਹਿਲੇ ਪੁਲ ਤਿਆਰ ਕਰਨਾ, उससे ਪਹਿਲੇ ਪਹਿਲੇ ਸਾਡੇ ਇਲਾਕੇ ਦਾ ਨਿਕਾਸ ਚਾਹੀਏ, ਰਾਸਤਾ ਚਾਹੀਏ। ਸਾਹਿਬ ਬੋਲ ਕੇ ਗਏ ਕਿ ਅੰਡਰ ਬ੍ਰਿਜ ਵਾਰਡ ਨੰਬਰ ਸੋਲਾਂ ਔਰ ਚੌਦਾਂ ਔਰ ਸਤਾਰਾਂ ਨੂੰ ਮਿਲਾ ਕੇ ਦੇਵਾਂਗਾ ਇਸ ਇਲਾਕੇ ਦਾ। ਤੋ ਜਿਹੜੇ ਸਾਡੇ ਸਤਿਕਾਰਯੋਗ ਵਿਧਾਇਕ ਸ੍ਰੀ ਰਮਨ ਅਰੋੜਾ ਜੀ हैं, वो लगातार ਲੋਕਾਂ ਦੀ ਸੇਵਾ 'ਚ ਲੱਗੇ हैं और मैं बाबा जी से, परमपिता परमेश्वर से दुआ करता हूँ ਕਿ ਸਾਡੇ ਵੀਰ, ਸਾਡੇ ਐਮਐਲਏ ਸਾਹਿਬ, ਸਾਡੇ ਬਿੱਲਾ ਜੀ ਔਰ ਮੈਂ ਲਗਾਤਾਰ ਬਾਬਾ ਜੀ ਕੀ ਕਿਰਪਾ ਦੇ ਨਾਲ ਲਗਾ ਰਹੂੰਗਾ ਲੋਕਾਂ ਦੀ ਸੇਵਾ ਦੇ ਔਰ ਲੋਕਾਂ ਦਾ ਆਸ਼ੀਰਵਾਦ ਵੀ ਸਾਡੇ ਭਰਾ ਨੂੰ ਜਾਂ ਸਾਡੇ ਉੱਤੇ ਬਰਾਬਰ ਬਣੀ ਰਹੇ। ਯਹੀ ਕਿਰਪਾ, ਯਹੀ ਦੁਆ। ਫਿਰ ਧੰਨਵਾਦ ਵੀ ਮੈਂ ਐਮਐਲਏ ਸਾਹਿਬ ਦਾ ਕਰਦਾ ਹੂੰ। ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ, ਜੋ ਸਾਡੇ ਇਲਾਕੇ ਨੂੰ ਔਰ ਇਸ ਇਲਾਕੇ ਨੂੰ ਪਹਿਲ ਦੇ ਆਧਾਰ ਤੇ ਰੱਖਿਆ।